ਆਹ ਦੇਖ ਲਓ ਦੋਸਤੋ, ਅੱਜ ਕੱਲ੍ਹ ਨੌਜਵਾਨਾਂ ਨੇ ਇਹ ਕਰਨਾ ਬਾਕੀ ਰਹਿ ਗਿਆ ਸੀ ਜਿਹੜਾ ਇਹ ਨੌਜਵਾਨ ਨੇ ਪੂਰਾ ਕਰ ਦਿੱਤਾ। ਆਪਣੇ ਹੀ ਬਜ਼ੁਰਗ ਦੀ ਚਿੱਟੀ ਦਾੜ੍ਹੀ ਨੂੰ ਫੜ ਕੇ ਕਿਵੇਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਿਹਾ ਤੇ ਨਾਲ ਗਾਲਾਂ ਕੱਢ ਰਿਹਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਨੌਜਵਾਨ ਦਾ ਪਤਾ ਲੱਗ ਸਕੇ ਤੇ ਕਿਸ ਜਗ੍ਹਾ ਦੀ ਇਹ ਵੀਡੀਓ ਬਣੀ ਹੋਈ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ, ਪੁਲਿਸ ਇਸ ਨੌਜਵਾਨ ਦੇ ਖਿਲਾਫ ਕਾਰਵਾਈ ਕਰ ਸਕੇ। ਦੱਸਦੇ ਨੇ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੂਰਾ ਤਹਿਲਕਾ ਮਚ ਚੁੱਕਾ ਹੈ, ਕਿਉਂਕਿ ਘੋਰ ਕਲਯੁਗ ਆ ਚੁੱਕਾ ਹੈ। ਕਿਵੇਂ ਅੱਜ ਕੱਲ੍ਹ ਨੌਜਵਾਨ ਬਜ਼ੁਰਗਾਂ ਦੀ ਚਿੱਟੀ ਦਾੜ੍ਹੀ ਨੂੰ ਫੜ ਕੇ ਜਲੀਲ ਕਰ ਰਹੇ ਨੇ। ਇਹ ਵੀਡੀਓ ਦੇ ਵਿੱਚ ਜੋ ਬੋਲਿਆ ਜਾ ਰਿਹਾ ਹੈ, ਉਹ ਵੀ ਤੁਹਾਨੂੰ ਆਪਣੀ ਵੀਡੀਓ ਤੇ ਚੈਨਲ ਰਾਹੀਂ ਸੁਣਾਵਾਂਗੇ ਕਿ ਇਹ ਵੀਡੀਓ ਦੇ ਵਿੱਚ ਇਹ ਬਜ਼ੁਰਗ ਇਸ ਨੌਜਵਾਨ ਦਾ ਚਾਚਾ ਜੋ ਬਾਰ-ਬਾਰ ਜ਼ਮੀਨੀ ਮਾਮਲੇ ਨੂੰ ਲੈ ਕੇ ਗਾਲਾਂ ਕੱਢ ਰਿਹਾ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਗਾਲਾਂ ਕੱਢ ਰਿਹਾ ਹੈ। ਇਸ ਨੂੰ ਲੈ ਕੇ ਜਦੋਂ ਤੋਂ ਇਹ ਵੀਡੀਓ ਵਾਇਰਲ ਹੋਈ ਹੈ, ਉਸ ਤੋਂ ਬਾਅਦ ਲਗਾਤਾਰ ਲੋਕ ਲਾਹਨਤਾਂ ਵੀ ਪਾ ਰਹੇ ਨੇ। ਦੂਜੇ ਪਾਸੇ ਇਸ ਨੌਜਵਾਨ ਦਾ ਪਤਾ ਵੀ ਕਰਾਇਆ ਜਾ ਰਿਹਾ ਕਿਸ ਜਗ੍ਹਾ ਤੋਂ ਨੌਜਵਾਨ ਇਹ ਰਹਿਣ ਵਾਲਾ ਹੈ ਤੇ ਕਿਉਂ ਇਸਨੇ ਆਪਣੇ ਹੀ ਚਾਚੇ ਦੀ ਚਿੱਟੀ ਦਾੜ੍ਹੀ ਫੜ ਕੇ ਉਸ ਨੂੰ ਜਲੀਲ ਕੀਤਾ ਹੈ। ਦੱਸਦੇ ਨੇ ਕਿ ਉਹੀ ਬਜ਼ੁਰਗ ਨੇ ਜਿਨ੍ਹਾਂ ਬਜ਼ੁਰਗਾਂ ਨੇ ਇਹਨਾਂ ਨੌਜਵਾਨਾਂ ਨੂੰ ਜਨਮ ਦਿੱਤੇ, ਛੋਟੇ ਹੁੰਦੇ ਖਿਡਾਇਆ, ਮੁਸ਼ਕਲ ਸਮੇਂ ਕੱਟੇ, ਤਾਂ ਇਹ ਨੌਜਵਾਨ ਅੱਜ ਜ਼ਮੀਨਾਂ ਖਾਤਰ, ਪੈਸੇ ਖਾਤਰ ਆਪਣੇ ਹੀ ਬਜ਼ੁਰਗਾਂ ਦੀ ਚਿੱਟੀਆਂ ਦਾੜ੍ਹੀਆਂ ਫੜਨ ਲੱਗ ਪਏ ਨੇ। ਕਿਵੇਂ ਦਾ ਵਕਤ ਆ ਗਿਆ, ਕਿਵੇਂ ਦਾ ਸਮਾਂ ਆ ਗਿਆ, ਜਿੱਥੇ ਕਿ ਬਜ਼ੁਰਗਾਂ ਦੀ ਸੇਵਾ ਕਰਨਾ ਨੌਜਵਾਨਾਂ ਦਾ ਫਰਜ਼ ਸੀ, ਪਰ ਦੂਜੇ ਪਾਸੇ ਚਿੱਟੀਆਂ ਦਾੜ੍ਹੀਆਂ ਫੜ ਕੇ ਅੱਜ ਬਜ਼ੁਰਗਾਂ ਨੂੰ ਜਲੀਲ ਕੀਤਾ ਜਾ ਰਿਹਾ। ਭਾਵੇਂ ਜਿੰਨੀ ਮਰਜ਼ੀ ਗਲਤੀ ਬਜ਼ੁਰਗਾਂ ਦੀ ਹੋਵੇ, ਭਾਵੇਂ ਜ਼ਮੀਨਾਂ ਨਹੀਂ ਦਿੱਤੀਆਂ ਜਾ ਰਹੀਆਂ, ਪਰ ਇਸ ਦੇ ਨਾਲ ਇਹ ਤਾਂ ਨਹੀਂ ਕਿ ਤੁਸੀਂ ਬਜ਼ੁਰਗਾਂ ਨੂੰ ਦਾੜ੍ਹੀ ਫੜ ਕੇ ਉਸ ਨੂੰ ਜਲੀਲ ਕਰੋ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਤੁਸੀਂ ਵੀ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਹੋਰ ਵੀ ਸਮਾਂ ਭਿਆਨਕ ਅੱਗੇ ਕਲਯੁਗ ਆ ਰਿਹਾ ਹੈ, ਜਿਹਦੇ ਨਾਲ ਕਿ ਹੋਰ ਨੌਜਵਾਨ ਨੂੰ ਸੇਧ ਮਿਲ ਸਕੇ ਕਿ ਇਦਾਂ ਦੀ ਹਰਕਤ ਕਰਨ ਦੇ ਨਾਲ ਕਿਤੇ ਨਾ ਕਿਤੇ ਲੋਕ ਸਮਾਜ ਦੇ ਵਿੱਚ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਉਂਦੇ ਜਿਹੜੇ ਇਦਾਂ ਦੀ ਘਿਨਾਉਣੀ ਹਰਕਤ ਕਰਦੇ ਨੇ। ਪਹਿਲਾਂ ਤੁਸੀਂ ਵੀਡੀਓ ਸੁਣੋ ਜਿਹਦੇ ਵਿੱਚ ਕਿ ਇਸ ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਨੂੰ, ਡੀਸੀ ਸਾਹਿਬਾਨਾਂ ਨੂੰ ਤੇ ਹੋਰ ਡੀਐਸਪੀ ਨੂੰ ਤੇ ਨਾਲ ਇਸ ਬਜ਼ੁਰਗ ਨੂੰ ਗਾਲਾਂ ਕੱਢੀਆਂ ਨੇ ਸ਼ਰੇਆਮ। ਤੇ ਪਹਿਲਾਂ ਤੁਸੀਂ ਵੀਡੀਓ ਸੁਣੋ, ਫਿਰ ਕਰਦੇ ਹਾਂ ਅਗਲੀ ਗੱਲਬਾਤ।
ਅੱਜ ਉਹ ਕੰਧ ਜਿੱਥੇ ਕੰਧ ਹੋਈ ਹੈ, ਉੱਥੇ ਉਹ ਕੰਧਾਂ ਨੇ ਸਾਰਾ ਕੁਝ ਇਹ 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 ਇਸੇ ਨੇ ਅੱਜ ਵਸਾ ਕੇ।
ਆ ਦੇਖੋ,
ਇਹ ਫੋਨ ਜਿਹੜੇ ਕਰਦਾ ਐਸਐਸਪੀ ਤੇ ਡੀਐਸਪੀ, ਉਹ ਸਾਰੇ ਇੱਥੇ ਭਾਈ ਬੈਠਾ ਆਵੇ ਮੇਰੇ ਕੋਲੇ ਕੰਜਰ, ਨਾਲੇ ਉਹ ਐਸਐਸਪੀ ਨਾਲੇ ਉਹ ਡੀਸੀ ਐਸਪੀ ਜਿਹੜੇ ਇਨਸਾਫ ਕਰਦੇ ਨੇ, ਆਣ ਕੇ ਕਰਦੇ ਨੇ। ਮੇਰੇ ਪਿਓ ਦੀ ਤੇ ਮੇਰੇ ਅਹ, ਪਿਓ ਸਾਰੇ ਦੀ ਲੈ ਗਿਆ ਪ- ਪੈਲੀ ਤੇ ਉਸ ਤੋਂ ਬਾਅਦ ਚ ਮੇਰੀ ਜਿਹੜੀ ਅਹ, ਭੂਆ ਦਾ ਹਿੱਸਾ ਹੈਗਾ ਸੀ, ਉਹ ਤਾਂ ਮੈਂ ਅਜੇ ਲੈਣਾ ਹੀ ਸੀਗਾ। ਚਲੋ ਮੇਰੇ ਤੇ ਇਹਨੇ ਗੁਣ ਕੀਤੇ ਨੇ, ਉਹ ਚੀਜ਼ ਦਾ ਮੈਂ ਕਰਦਾ ਸੀ।
ਉਹ ਸਾਡੇ ਕੋਲ ਹੈਗਾ, ਉਹ ਲੈ ਲਓ।
ਹਾਂ
ਅਸੀਂ ਸਾਈਨ ਕਰਨ ਨੂੰ ਤਿਆਰ ਹਾਂ ਦੋਵੇਂ।
ਸ਼ਿੰਗਾਰ ਕੋਲ ਤੇ ਮੇਰੇ ਕੋਲ ਅਸੀਂ ਕੋਈ ਵੇਹਨੇ।
ਹਾਂ, ਉਹ ਸ਼ਿੰਗਾਰ ਤਾਂ ਗਿਆ, ਸ਼ਿੰਗਾਰ ਨੇ ਇਹ ਗੱਲ ਜ਼ਬਾਨੀ, ਮੈਂ ਉਦੋਂ ਐਡਾ ਹੈਗਾ ਸੀ ਜਦੋਂ ਕਿਹਾ ਸੀ ਨਾ ਉਹਨੇ, ਉਹ ਜ਼ਬਾਨੀ ਕਿਹਾ ਸੀ, ਉਹ ਤਾਂ ਜ਼ਬਾਨੀ ਉਹਨੇ ਕਿਹਾ ਸੀ ਉਹਨੇ।
ਉਹ ਤੁਹਾਡੇ ਉਹ ਅਸੀਂ ਉਹ ਅਸੀਂ ਤੁਹਾਡੀ ਰੱਖੀ ਨਹੀਂ ਬੈਠੇ, ਉਹ ਜਦੋਂ ਮਰਜ਼ੀ ਲੈ ਲਓ। ਹਾਂ, ਉਹ ਅਸੀਂ ਐਡੇ ਉਹ ਐਡੇ ਨਹੀਂ ਅਸੀਂ ਵੀ ਤੇ ਉਹ ਸਾਈਨ ਕਰਾ ਲੈ ਜਾਓ। ਹਾਂ, ਉਹ ਅਸੀਂ ਭੱਜੇ ਨਹੀਂ ਗਏ।
ਹਾਂ, ਉਹਨੇ ਕਿਹਾ ਸੀ ਸਾਈਨ ਕਿਤੇ ਤੋਂ ਕਰਾਉਣੇ ਨੇ, ਮਾਂ ਜਿਹੜੀ ਉਹ ਪੂਰੀ ਹੋ ਗਈ ਸਾਰਾ ਕੁਝ, ਇਹ ਇਹ ਉਹ ਗਿੱਜੇ ਹੀ ਵੀ ਇਹ ਸਾਰਾ ਕੁਝ ਕਰ ਦੇਣਗੇ, ਅਸੀਂ ਲੈ ਜਾਣਗੇ।
ਹਾਂ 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 ਆ ਆ ਦਾੜੀ ਛੱਡ ਦੇ, ਆ ਦਾੜੀ ਛੱਡ ਦੇ, ਮੈਂ ਕਿਹਾ ਆ ਆ ਦਾੜੀ ਛੱਡ ਦੇ। ਮੈਂ ਤੈਨੂੰ ਮੈਂ ਕੁਛ ਨਹੀਂ ਆਂਦਾ, ਤੂੰ ਮੈਨੂੰ ਕੋਈ ਨਾ ਹੱਥ ਜਾ ਤੂੰ ਬਸ ਆ ਸਾਰੇ ਕੁਛ ਹੈਗਾ।
ਉਹ ਸਾਈਨ ਸਾਰਾ ਕੁਝ ਹੈਗੇ ਹੈ ਨਾ, ਉਹ ਕਰੇਗਾ, ਹੁਣ ਵੀ ਕਰ ਦੇਣਗੇ ਨਾ, ਹੁਣ ਵੀ
ਆ ਆ ਕਰਾਂਗੇ ਚੱਲ, ਮੈਂ ਕਿਹਾ ਕਰਾਂਗੇ ਜਦੋਂ ਕਰਾਂਗੇ ਤਹਿਸੀਲਦਾਰ
ਹਾਂ ਹਾਂ ਉਹ ਸੱਤ ਮਰਲੇ ਅੱਜ ਵੀ ਏ ਤੇ ਕੱਲ ਵੀ ਆ ਸੱਤ, ਆ ਕਿੰਨੀ ਜਗ੍ਹਾ ਹੈ ਚਾਚਾ ਮਰਲੇ?
ਸੱਤ ਮਰਲੇ ਉਹ ਕਰਾਵਾਂਗੇ, ਆ ਕਰਾਵਾਂਗੇ। ਆਹੋ, ਆ ਉਹ ਤੁਹਾਡੀ ਆ, ਉਹ ਤੁਹਾਡੀ ਆ। ਹਾਂ, ਤੇ ਤੂੰ ਨਾ ਮੇਰੀ ਦਾੜੀ ਛੱਡ ਦੇ।
ਚਾਚਾ ਤੈਨੂੰ ਤੈਨੂੰ ਚਾਚਾ ਤੈਨੂੰ ਪ੍ਰਗਟ ਉਹ ਸਿਰਫ ਲਾਡੀ ਦਾ ਕੁੱਟਦਾ ਹੀ ਆਉਂਦਾ ਸੀ ਨਾ, ਮੈਂ ਤਾਂ ਸਿਰਫ ਇੱਕ ਚਿੱਟੀ ਦਾੜੀ ਦੀ ਹਾਲਤ ਕਰਦਾ ਤੇ ਮੈਂ ਕਹਿੰਦਾ ਸੀ ਚਾਚਾ ਹੈ ਮੇਰਾ ਤੇ ਚਾਚੇ ਦੇ ਨਾਲ ਮੋਢੇ ਲਾ ਕੇ ਖੜੂੰਗਾ, ਪਿੰਡ ਵੀ ਕਹੂਗਾ ਠੀਕ ਹੈ ਤੇ ਮੈਂ ਵੀ ਕਹਾਂਗਾ ਮੇਰਾ ਚਾਚਾ ਏ, ਚਾਚਾ ਏ ਮੇਰਾ, ਚਾਚਾ ਏ ਮੇਰਾ।
ਤੇ ਹੁਣ ਮੈਂ ਤੇਰੇ ਹੱਥ ਜੋੜਨਾ ਚੱਲ ਹਾਂ ਚੱਲ ਹਾਂ ਤੇ ਤੂੰ ਆ ਤੂੰ ਮਤਲਬ ਨਾ ਲੈ ਹਾਂ ਹਾਂ ਹਾਂ
ਆ ਜਿਹੜਾ ਆਇਆ ਸੀ, ਜਿਹੜਾ ਕਹਿੰਦਾ ਸੀ ਨਾ ਤੇ ਇਹ ਨਛੱਤਰ ਦਾ ਭਰਾ ਮੈਂ ਮੰਨਦਾ, ਮੈਂ ਤੈਨੂੰ ਨਹੀਂ ਬੱਲਿਆ ਪਤਾ। ਹਾਂ, ਸਾਡਾ
ਉਹ ਆਂਦੇ ਸੈਂਟਰ
ਚੱਲ ਛੱਡ ਛੱਡ ਛੱਡ
ਕੀ
ਲੈਣ ਆਏ।
ਚੱਲ ਛੱਡ ਚੱਲ ਛੱਡ ਦੇ, ਜਾ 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 ਮਾਤਾ, ਮੈਨੂੰ ਸੁੱਖ ਲੈਣ ਦੇ ਤੇ ਮੈਨੂੰ ਪਾਣੀ ਧਾਣੀ ਪੀਣ ਦੇ, ਮੈਂ ਠੀਕ ਨਹੀਂ।
ਹੋਇਆ ਤੇ ਕੀ ਨਹੀਂ। ਹਾਂ ਹਾਂ, ਪਾਣੀ ਵੀ ਪਿਆ ਸਾਰਾ ਕੁਝ ਕਰ ਚਾਚਾ ਏ।
ਨਹੀਂ, ਜਾ ਜਾ।
ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨੌਜਵਾਨ ਸ਼ਰੇਆਮ ਗਾਲਾਂ ਕੱਢ ਰਿਹਾ, ਦੂਜੇ ਪਾਸੇ ਜੋ ਕਰਨਾ ਕਰ ਲਓ, ਇਦਾਂ ਦੀ ਧਮਕੀਆਂ ਸਿੱਧੀਆਂ ਪ੍ਰਸ਼ਾਸਨ ਨੂੰ ਦਿੱਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਤੁਸੀਂ ਦੇਖੋ, ਆਪਣੇ ਚਾਚੇ ਦੀ ਚਿੱਟੀ ਦਾੜ੍ਹੀ ਫੜ ਕੇ ਅੱਜ ਕਿਤੇ ਨਾ ਕਿਤੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ। ਸ਼ਰਮ ਆਉਣੀ ਚਾਹੀਦੀ ਹੈ ਇੱਦਾਂ ਦੇ ਨੌਜਵਾਨਾਂ ਨੂੰ ਜਿਹੜੇ ਆਪਣੇ ਬਜ਼ੁਰਗਾਂ ਦੀਆਂ ਚਿੱਟੀਆਂ ਦਾੜ੍ਹੀਆਂ ਨੂੰ ਫੜ ਕੇ ਸ਼ਰੇਆਮ ਸੋਸ਼ਲ ਮੀਡੀਆ ਉੱਤੇ ਜਲੀਲ ਕਰ ਰਹੇ ਨੇ। ਤਾਂ ਇਹਨਾਂ ਨੌਜਵਾਨਾਂ ਨੂੰ ਅਕਲ ਆ ਸਕੇ, ਪਤਾ ਲੱਗ ਸਕੇ ਕਿ ਇਹਨਾਂ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ ਨੇ, ਇਹਨਾਂ ਬਜ਼ੁਰਗਾਂ ਨੇ ਮੁਸ਼ਕਲ ਸਮੇਂ ਕੱਢੇ ਨੇ ਤਾਂ ਕਿ ਤੁਹਾਡੇ ਜਨਮ ਹੋਏ ਨੇ, ਤੁਸੀਂ ਤਾਂ ਧਰਤੀ ਤੇ ਆਏ ਹੋ, ਤਾਂ ਇਹ ਦੁਨੀਆ ਤੁਸੀਂ ਵੇਖ ਰਹੇ ਹੋ। ਇਹ ਜ਼ਮੀਨਾਂ, ਇਹ ਪੈਸਾ ਤੁਹਾਡੇ ਕਿੱਥੇ ਕੰਮ ਆਉਣਾ ਸੀ ਅਗਰ ਤੁਹਾਡਾ ਜਨਮ ਹੀ ਨਾ ਹੁੰਦਾ। ਤਾਂ ਇਸ ਨੂੰ ਲੈ ਕੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਕੇ ਆਪਣੇ ਗਰੁੱਪਾਂ ਦੇ ਵਿੱਚ ਦੋਸਤ ਮਿੱਤਰਾਂ ਤੱਕ ਜ਼ਰੂਰ ਪਹੁੰਚਾ ਦਿਓ, ਕਿਆ ਪਤਾ ਉਹ ਵੀ ਇਹਨਾਂ ਨੂੰ ਕਿਸੇ ਨਾ ਕਿਤੇ ਜਾਣਦੇ ਹੋਣ, ਜਿਸ ਤੋਂ ਬਾਅਦ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਸਕੇ। ਧੰਨਵਾਦ।